ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ P T C news ਦਾ ਖਾਸ ਪ੍ਰੋਗਰਾਮ Ki Samjhye ਤੇ ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਪੰਗੜ। ਅੱਜ ਸਭ ਤੋਂ ਪਹਿਲਾਂ ਗੱਲ ਦਿੱਲੀ 'ਚ ਜਾਰੀ ਦੰਗਲ ਦੀ ਕਰਦੇ ਹਾਂ। ਜੀ ਹਾਂ, ਦਿੱਲੀ ਦੇ ਵਿੱਚ ਪਹਿਲਵਾਨਾਂ ਦਾ, ਖਿਡਾਰੀਆਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਮੰਗ ਕੀਤੀ ਜਾ ਰਹੀ ਹੈ ਕਿ W F I ਯਾਨੀ ਕਿ Wrestling Federation of India ਦੇ ਪ੍ਰਧਾਨ ਨੂੰ ਫੌਰਨ ਅਹੁਦੇ ਤੋਂ ਹਟਾਇਆ ਜਾਵੇ, ਕਿਉਂਕਿ ਇਹਨਾਂ ਧਰਨਾਕਾਰੀਆਂ ਦੇ ਵੱਲੋਂ ਪ੍ਰਧਾਨ ਸਾਹਿਬ ਤੇ ਕਈ ਗੰਭੀਰ ਇਲਜ਼ਾਮ ਲਾਏ ਜਾ ਰਹੇ ਨੇ। ਦੂਜੇ ਪਾਸੇ ਪ੍ਰਧਾਨ ਸਾਹਿਬ ਦਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ ਹੈ, ਜਿਨ੍ਹਾਂ ਦਾ ਇਹ ਸਾਫ਼ ਤੌਰ ਤੋਂ ਕਹਿਣਾ ਹੈ ਕਿ ਉਹ ਤਾਂ ਅਸਤੀਫਾ ਨਹੀਂ ਦੇਣ ਵਾਲੇ।
Vinesh Phogat ਏਸ਼ੀਆਈ ਖੇਡਾਂ 'ਚ ਗੋਲਡ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਪਹਿਲਵਾਨ। ਇਸ ਤੋਂ ਇਲਾਵਾ ਕੁਸ਼ਤੀ ਦੀ ਦੁਨੀਆ ਦਾ ਇੱਕ ਹੋਰ ਵੱਡਾ ਨਾਮ Bajrang Punia. Bajrang Punia ਹੀ ਨਹੀਂ, ਅਜਿਹੇ ਤੀਹ ਤੋਂ ਵੱਧ ਖਿਡਾਰੀ ਪਹਿਲਵਾਨ ਜਿਨ੍ਹਾਂ ਨੇ ਦੁਨੀਆ 'ਚ ਹਿੰਦੁਸਤਾਨ ਦਾ ਨਾਮ ਰੌਸ਼ਨ ਕੀਤਾ, ਹੁਣ ਆਪਣੀ ਪਛਾਣ, ਆਪਣੀ ਹੋਂਦ, ਆਪਣੀ ਸੁਰੱਖਿਆ, ਆਪਣੇ ਆਤਮ ਸਨਮਾਨ ਦੇ ਲਈ ਲੜਾਈ ਲੜ ਰਹੇ ਨੇ, ਸੜਕਾਂ ਤੇ ਉਤਰ ਆਏ ਨੇ। ਤੇ ਇਹ ਲੜਾਈ ਕਿਸੇ ਹੋਰ ਖਿਲਾਫ ਨਹੀਂ, ਸਗੋਂ ਕੁਸ਼ਤੀ ਫੈਡਰੇਸ਼ਨ ਦੇ ਖਿਲਾਫ ਹੈ, ਕੁਸ਼ਤੀ ਸੰਘ ਦੇ ਪ੍ਰਧਾਨ ਦੇ ਖਿਲਾਫ ਹੈ, ਐਸੋਸੀਏਸ਼ਨ 'ਚ ਹੋਣ ਵਾਲੇ ਕੰਮਾਂ ਦੇ ਤੌਰ ਤਰੀਕਿਆਂ ਦੇ ਖਿਲਾਫ ਹੈ। ਜੀ ਹਾਂ, ਦਿੱਲੀ ਦੇ ਜੰਤਰ-ਮੰਤਰ 'ਚ ਖਿਡਾਰੀਆਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਤੇ ਖਿਡਾਰੀਆਂ ਨੂੰ ਮਿਲਣ ਵਾਲਾ ਸਮਰਥਨ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ। ਦਰਅਸਲ ਇਹਨਾਂ ਖਿਡਾਰੀਆਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ Brij Bhushan ਸ਼ਰਨ ਦੇ ਵੱਲੋਂ ਮਹਿਲਾ ਖਿਡਾਰੀਆਂ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ ਗਿਆ। ਇਲਜ਼ਾਮ ਨੇ ਕਿ ਫੈਡਰੇਸ਼ਨ ਦੇ ਪ੍ਰਧਾਨ ਵੱਲੋਂ ਜਾਣਬੁੱਝ ਕੇ ਖਿਡਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦਾ ਸਰੀਰਕ ਅਤੇ ਮਾਨਸਿਕ ਤੌਰ ਤੇ ਸ਼ੋਸ਼ਣ ਹੁੰਦਾ ਰਿਹਾ। ਕੁਸ਼ਤੀ ਫੈਡਰੇਸ਼ਨ ਦੀ ਕਾਰਜ ਪ੍ਰਣਾਲੀ ਨੂੰ ਵੀ ਖਰਾਬ ਕਰਨ ਦੇ ਇਲਜ਼ਾਮ ਪ੍ਰਦਰਸ਼ਨਕਾਰੀ ਖਿਡਾਰੀਆਂ ਵੱਲੋਂ ਫੈਡਰੇਸ਼ਨ ਦੇ ਪ੍ਰਧਾਨ Brij Bhushan ਸ਼ਰਨ ਤੇ ਲਾਏ ਜਾ ਰਹੇ ਨੇ।
देख सकते हैं, सारे हिंदुस्तान का जो आज जो रेसलिंग का जो हब है वो यहाँ बैठा है, जो रेसलिंग की क्रीम है वो यहाँ बैठी है, वो अपने फ्यूचर के लिए लड़ रही है यहाँ पे आगे। और जो बोल रहे थे कि कोई सामने आ जाए तो मैं फांसी पे लटक जाऊंगा, जो अध्यक्ष जी ने हमारे ने एक बयान दिया था, पहले तो एक दो लड़कियां थी, अब हमारे साथ पांच से छह लड़कियां हैं।
विद प्रूफ है। तो ऐसी चीज नहीं कि हम झूठ बोल रहे हैं या कोई ऐसा ही। अगर अगर सुनवाई नहीं होगी तो हम पुलिस का सहारा भी लेंगे, केस का सहारा भी लेंगे, केस करके हम आगे बढ़ेंगे। फेडरेशन को भंग किया जाए, इस्तीफा लेके तो वो अपने लोगों को ही बिठाएंगे। हम इस्तीफा ना चाहते हुए फेडरेशन को भंग करना चाहते हैं, क्योंकि जो स्टेट की जो संघ है, कुश्ती संघ है जो स्टेटों के हैं, उनमें भी सभी उन्हीं के लोग बैठे हैं जो उन्हीं के इशारे पे काम करते हैं। तो हम चाहते हम इस्तीफा नहीं चाहते, हम फेडरेशन को भंग करना चाहते हैं।
भैया, मैं खिलाड़ी का साथ देने आता, फेडरेशन से मुझे नहीं मालूम कि उनके फेडरेशन मैं because मैं कभी मिला नहीं उनसे, ना कभी मेरी कहते कि उनसे जान पहचान है कोई तो। लेकिन जो खिलाड़ियों ने उनके बताया, जो उन्होंने आरोप लगाया, उनके तहत हम उनके साथ गए कि भाई हाँ, तुम्हारे साथ गलत हुआ है, हम तुम्हारे साथ खड़े।
ਦਿੱਲੀ ਦੇ ਜੰਤਰ-ਮੰਤਰ 'ਚ ਖਿਡਾਰੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਧਰਨਾ ਦਿੱਤਾ ਗਿਆ। ਇਸ ਸਭ ਵਿਚਾਲੇ ਖੇਡ ਮੰਤਰੀ ਅਨੁਰਾਗ ਠਾਕੁਰ ਦੇ ਵੱਲੋਂ ਧਰਨਾਕਾਰੀ ਖਿਡਾਰੀਆਂ ਦੇ ਨਾਲ ਮੁਲਾਕਾਤ ਕਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਮਸਲੇ ਦਾ ਕੋਈ ਹੱਲ ਨਹੀਂ ਨਿਕਲ ਸਕਿਆ। ਖਿਡਾਰੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ Brij Bhushan ਸ਼ਰਨ ਨੂੰ ਫੌਰਨ ਬਰਖਾਸਤ ਕੀਤਾ ਜਾਵੇ। ਇਸ ਦੇ ਨਾਲ ਹੀ ਮੰਗ Brij Bhushan ਦੀ ਗ੍ਰਿਫਤਾਰੀ ਦੀ ਵੀ ਕੀਤੀ ਜਾ ਰਹੀ ਹੈ। ਨਾਲ ਹੀ ਖੇਡ ਜਗਤ ਦੇ ਨਾਲ ਜੁੜੇ ਲੋਕਾਂ ਨੂੰ ਫੈਡਰੇਸ਼ਨ 'ਚ ਸ਼ਾਮਲ ਕਰਨ ਦੀ ਵੀ ਮੰਗ ਇਹਨਾਂ ਪ੍ਰਦਰਸ਼ਨਕਾਰੀ ਖਿਡਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਉੱਥੇ ਹੀ ਬਾਈ ਜਨਵਰੀ ਨੂੰ ਫੈਡਰੇਸ਼ਨ ਦੀ ਇੱਕ ਮੀਟਿੰਗ ਸੱਦੀ ਗਈ ਹੈ, ਜਿਸ 'ਚ ਕੋਈ ਵੱਡਾ ਫੈਸਲਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਪੂਰੇ ਵਿਵਾਦ ਤੇ ਫੈਡਰੇਸ਼ਨ ਦੇ ਪ੍ਰਧਾਨ Brij Bhushan ਸ਼ਰਨ ਦੀ ਸਫਾਈ ਵੀ ਨਿਕਲ ਕੇ ਸਾਹਮਣੇ ਆਈ। ਉਹ ਇਸ ਪੂਰੇ ਮਾਮਲੇ ਨੂੰ ਹਰਿਆਣਾ ਦੀ ਵਿਧਾਨ ਸਭਾ ਚੋਣਾਂ ਨਾਲ ਜੋੜਦੇ ਵਿਖਾਈ ਦਿੱਤੇ।
रुकने की व्यवस्था हम नहीं करते। रुकने की व्यवस्था आयोजक आयोजक करता है और एक एक देश की टीम को एक एक जगह रुकाता है। ये हमारी व्यवस्था नहीं है। और जिस खिलाड़ी ने आरोप लगाया है कि दरवाज़ा खुला था, खुला रहता था, वो खिलाड़ी उस टूर्नामेंट में नहीं थी।
सर, ये कह रहे हैं कि अगर आपने इस्तीफा नहीं दिया तो आपसे कराया जाएगा जबरदस्ती।
और हो सकता है हम खोल दें तो सुनामी आ जाए, हम खोल दें तो सुनामी आ जाए।
लेकिन सर, अगर वो कह रहे हैं
भाई देखिए, मैंने आपसे हाथ जोड़ दिया, आपके एक प्रश्न का जवाब दे।
ए, एक सवाल सर कि वो कह रहे हैं कि अगर आप इस्तीफा नहीं देंगे तो जबरदस्ती कराया जाएगा।
वो वो सब सब शाम को देंगे। मैं मैं जो है किसी की दया पर नहीं यहाँ पर बैठा हूँ, मैं चुना हुआ अध्यक्ष हूँ जनता के द्वारा।
ਜੀ ਹਾਂ, ਮਾਮਲਾ ਲਗਾਤਾਰ ਭਖਦਾ ਜਾ ਰਿਹਾ। ਇੱਕ ਪਾਸੇ ਖਿਡਾਰੀ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ ਤੇ ਦੂਜੇ ਪਾਸੇ Brij Bhushan ਨੇ ਅਸਤੀਫਾ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਵੇਖਣਾ ਇਹ ਰਹੇਗਾ ਕਿ ਹੁਣ ਇਸ ਮਾਮਲੇ 'ਚ ਅੱਗੇ ਕੀ ਹੁੰਦਾ ਹੈ। Bureau report, P T C news.
ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਹੁਣ ਤੁਹਾਨੂੰ ਕੁਝ ਅਨੋਖੀਆਂ ਤਸਵੀਰਾਂ ਵਿਖਾਉਂਦੇ ਹਾਂ, ਜਿਨ੍ਹਾਂ ਨੂੰ ਵੇਖਣ ਤੋਂ ਬਾਅਦ ਹੋ ਸਕਦਾ ਹੈ ਤੁਹਾਡੇ ਹੋਸ਼ ਫਾਖਤਾ ਹੋ ਜਾਣ ਤੇ ਤੁਹਾਨੂੰ ਕੋਰੋਨਾ ਕਾਲ ਯਾਦ ਆ ਜਾਵੇ। ਲਓ ਵੇਖੋ।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਨੂੰ ਕਰੋਨਾ ਕਾਲ ਦੀ ਯਾਦ ਆ ਗਈ ਹੋਣੀ ਹੈ, ਪਰ ਇਹ ਤਸਵੀਰਾਂ ਕਰੋਨਾ ਕਾਲ ਦੀਆਂ ਨਹੀਂ, ਮੌਜੂਦਾ ਸਮੇਂ ਦੀਆਂ ਨੇ। ਤੇ ਲੋਕ ਕਰੋਨਾ ਵਾਰੀਅਰਸ ਦਾ ਹੌਸਲਾ ਵਧਾਉਣ ਲਈ ਤਾਲੀ ਤੇ ਥਾਲੀ ਨਹੀਂ ਵਜਾ ਰਹੇ। ਇਸ ਸਰਕਾਰ ਨੂੰ ਜਗਾਉਣ ਲਈ, ਸਰਕਾਰ ਨੂੰ ਆਪਣਾ ਹਾਲ ਵਿਖਾਉਣ ਲਈ ਹੱਡ ਚੀਰਵੀਂ ਇਸ ਸਰਦੀ ਦੇ ਵਿੱਚ ਸੜਕ ਤੇ ਆ ਕੇ ਇਹ ਅਨੋਖਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਏ ਨੇ। ਤੇ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਇਹ ਹੈ ਕਿ ਭਾਵੇਂ ਇਸ ਸਮੇਂ ਲੋਕਡਾਊਨ ਨਹੀਂ ਲੱਗਿਆ ਹੋਇਆ, ਪਰ ਜੋ ਹਾਲਾਤ ਬਣਾ ਦਿੱਤੇ ਗਏ ਨੇ ਉਹ ਇਹਨਾਂ ਦੇ ਕਾਰੋਬਾਰ ਲਈ ਲੋਕਡਾਊਨ ਤੋਂ ਵੀ ਕਈ ਜ਼ਿਆਦਾ ਘਾਟੇ ਵਾਲਾ ਸਾਬਤ ਹੋ ਰਿਹਾ ਹੈ। ਇਹ ਤਸਵੀਰਾਂ ਸਪੋਰਟਸ ਇੰਡਸਟਰੀ ਦੇ ਲਈ ਮਸ਼ਹੂਰ ਜਲੰਧਰ ਦੀਆਂ ਨੇ ਤੇ ਜੋ ਸੜਕ ਤੇ ਬੈਠ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਇਹ ਖੇਡ ਉਦਯੋਗ ਸੰਘ ਦੇ ਨਾਲ ਹੀ ਸੰਬੰਧਿਤ ਹਨ, ਜਿਨ੍ਹਾਂ ਨੇ ਹੁਣ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਜੀ ਹਾਂ, ਖੇਡ ਉਦਯੋਗ ਸੰਘ ਦੇ ਵੱਲੋਂ ਥਾਲੀ ਵਜਾਓ ਪੰਜਾਬ ਸਰਕਾਰ ਜਗਾਓ ਦੇ ਨਾਰੇ ਹੇਠਾਂ ਇਹ ਰੋਸ ਮੁਜ਼ਾਹਰਾ ਕੀਤਾ ਗਿਆ। ਕਿਉਂ? ਲਓ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਪੰਜਾਬ ਦੇ ਫਾਈਨੈਂਸ਼ੀਅਲ ਕਮਿਸ਼ਨਰ ਐਫਸੀਟੀ ਸਾਹਿਬ ਨਾਲ ਮੀਟਿੰਗ ਹੋਈ, ਪੰਜਾਬ ਦੇ ਫਾਈਨਾਂਸ ਮਿਨਿਸਟਰ ਨਾਲ ਮੀਟਿੰਗ ਹੋਈ, ਪਰ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ, ਇਹ ਵਪਾਰੀਆਂ ਵਾਸਤੇ ਫਾਂਸੀ ਦਾ ਫੰਦਾ ਸਾਬਤ ਹੋ ਰਹੀ ਹੈ। ਵਪਾਰੀਆਂ ਦੇ ਗਲੇ ਦੇ ਵਿੱਚ ਇਹ ਫੰਦਾ ਹੀ ਬਣਦੀ ਜਾ ਰਹੀ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ ਔਰ ਜੀਐਸਟੀ ਦੀ ਛਾਪੇਮਾਰੀ ਦੇ ਨਾਂ ਤੇ ਹਰਾਸਮੈਂਟ ਕੀਤੀ ਜਾ ਰਹੀ ਹੈ। ਜਦ ਕਿ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜਿਹੜੇ, ਉਹਨਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਵਾਅਦਾ ਕੀਤਾ ਪੰਜਾਬ ਦੇ ਕਾਰੋਬਾਰੀਆਂ ਨਾਲ, ਵਪਾਰੀਆਂ ਨਾਲ ਕਿ ਜੇ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਤੇ ਅਸੀਂ ਤੁਹਾਨੂੰ ਫਰੈਂਡਲੀ ਐਟਮੋਸਫੀਅਰ ਕ੍ਰੀਏਟ ਕਰਾ ਦਵਾਂਗੇ, ਬਣਾ ਕੇ ਕ੍ਰੀਏਟ ਕਰਾਂਗੇ ਔਰ ਦੂਸਰਾ ਕੋਈ ਵੀ ਇੰਸਪੈਕਟਰ ਕਿਸੇ ਦੀ ਫੈਕਟਰੀ, ਕਿਸੇ ਦੀ ਦੁਕਾਨ ਤੇ ਕਿਸੇ ਤਰ੍ਹਾਂ ਦੀ ਛਾਣਬੀਨ ਕਰਨ ਨਹੀਂ ਜਾਊਗਾ, ਇੰਸਪੈਕਟਰੀ ਰਾਜ ਦਾ ਖਾਤਮਾ ਕਰਾਂਗੇ। ਪਰ ਅਫਸੋਸ ਦੀ ਗੱਲ ਹੈ ਕਿ ਜਿੱਦਣ ਦੀ ਇਹ ਸਰਕਾਰ ਬਣੀ ਹੈ, ਸਾਰੇ ਮਹਿਕਮੇ ਸੜਕਾਂ ਤੇ ਆ, ਸਾਰੇ ਡਿਪਾਰਟਮੈਂਟ ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ ਪਰੇਸ਼ਾਨ ਕਰ ਰਹੇ ਆ।
ਜੀ ਹਾਂ, ਇਹਨਾਂ ਪ੍ਰਦਰਸ਼ਨਕਾਰੀ ਕਾਰੋਬਾਰੀਆਂ ਦਾ ਕਹਿਣਾ ਸੀ ਕਿ ਜਦੋਂ ਤੋਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਨਾ ਤਾਂ ਉਹ ਆਪਣੇ ਕਾਰੋਬਾਰ ਨੂੰ ਤੇ ਨਾ ਹੀ ਖੁਦ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਇੱਥੋਂ ਤੱਕ ਕਿ ਉਹਨਾਂ ਦੇ ਬੱਚਿਆਂ ਨੂੰ ਵੀ ਇੱਥੇ ਆਪਣਾ ਭਵਿੱਖ ਹਨੇਰੇ ਦੇ ਵਿੱਚ ਹੀ ਨਜ਼ਰ ਆ ਰਿਹਾ ਹੈ। ਉਹ ਪੰਜਾਬ ਛੱਡ ਕੇ ਵਿਦੇਸ਼ ਜਾਣਾ ਚਾਹੁੰਦੇ ਨੇ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਖੇਡ ਦੇਸ਼ ਦਾ ਭਵਿੱਖ ਬਣਾ ਸਕਦੇ ਨੇ, ਪਰ ਖੇਡ ਉਦਯੋਗ ਦਾ ਭਵਿੱਖ ਹੀ ਉਹਨਾਂ ਨੂੰ ਹਨੇਰੇ ਦੇ ਵਿੱਚ ਨਜ਼ਰ ਆ ਰਿਹਾ ਹੈ। ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਆਖ ਰਹੇ ਨੇ ਕਿ ਪੰਜਾਬ ਦੇ ਜੋ ਖਿਡਾਰੀ ਹਾਕੀ ਵਰਲਡ ਕੱਪ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹਨਾਂ ਸਾਰਿਆਂ ਦਾ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ, ਇਨਾਮ ਦਿੱਤਾ ਜਾਵੇਗਾ, ਤੇ ਜਿਨ੍ਹਾਂ ਦੀਆਂ ਬਣਾਈਆਂ ਹਾਕੀਆਂ ਦੇ ਨਾਲ ਉਹ ਮੈਦਾਨ ਦੇ ਵਿੱਚ ਉਤਰਨਗੇ, ਉਹਨਾਂ ਦਾ ਹਾਲ ਕਿਉਂ ਸਰਕਾਰ ਨੂੰ ਨਜ਼ਰ ਨਹੀਂ ਆ ਰਿਹਾ?
ਜੋ ਆ ਵਾਤਾਵਰਨ ਦੇਖ ਰਹੇ ਆ ਛੇ ਅੱਠ ਮਹੀਨਿਆਂ ਤੋਂ, ਅਨਸਿਕਿਉਰ ਫੀਲ ਕਰਦੇ ਪਏ, ਆਪਣਾ ਫਿਊਚਰ ਜਿਹੜਾ ਅਨਸਿਕਿਉਰ ਫੀਲ ਕਰਦੇ ਪਏ। ਇਸ ਕਰਕੇ ਬੱਚੇ ਕਹਿੰਦੇ ਸਾਨੂੰ ਬਾਹਰ ਭੇਜ ਦਿਓ। ਹਾਲਾਂਕਿ ਖੇਲਾਂ ਦੇਸ਼ ਦਾ ਭਵਿੱਖ ਬਣਾ ਸਕਦੀਆਂ, ਪਰ ਸਰਕਾਰਾਂ ਦੇ ਧਿਆਨ ਨਾ ਦੇਣ ਕਰਕੇ ਇੰਡਸਟਰੀ ਦਾ ਆਪਣੀ ਬਹੁਤ ਜੱਦੋ-ਜਹਿਦ ਨਾਲ ਆਪਣੀ ਰੋਜੀ ਰੋਟੀ ਦੀ ਲੜਾਈ ਲੜਦੀ ਪਈ ਹੈ।
ਠੰਡ ਦੇ ਮੌਸਮ ਵਿੱਚ ਸਪੋਰਟਸ ਕਾਰੋਬਾਰੀ ਸੜਕ ਦੇ ਕੰਢੇ ਬੈਠ ਕੇ ਸਰਕਾਰ ਖਿਲਾਫ ਮੁਜ਼ਾਹਰਾ ਕਰ ਰਹੇ ਨੇ, ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਗਏ ਨੇ ਉਹ ਪੂਰੇ ਕੀਤੇ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਪਾਰੀ ਤਿੱਖਾ ਸੰਘਰਸ਼ ਸਰਕਾਰ ਦੇ ਖਿਲਾਫ ਕਰਨਗੇ। ਔਰ ਇਹ ਵੀ ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਕਿ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਸਿਰ ਦੇ ਉੱਤੇ ਹੈਗੀ ਆ, ਤਾਂ ਇਹ ਜਿਹੜੇ ਸਾਰੇ ਮਸਲੇ ਹੈਗੇ ਆ ਸਰਕਾਰ ਨੂੰ ਭਾਰੀ ਪੈ ਸਕਦੇ ਨੇ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਤੇ ਮੇਰੇ ਸਾਥੀ ਜਗਰੂਪ ਨੂੰ ਦਿਓ ਇਜਾਜ਼ਤ, ਧੰਨਵਾਦ।
ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਹੁਣ ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। ਬ੍ਰੇਕ ਤੋਂ ਪਹਿਲਾਂ ਗੱਲ ਸਪੋਰਟਸ ਇੰਡਸਟਰੀ ਦੇ ਨਾਲ ਜੁੜੇ ਹੋਏ ਕਾਰੋਬਾਰੀਆਂ ਦੀ ਕੀਤੀ ਸੀ ਤੇ ਹੁਣ ਗੱਲ ਇੱਕ ਖਿਡਾਰੀ ਦੀ ਕਰਦੇ ਹਾਂ, ਇੱਕ ਅਜਿਹੇ ਖਿਡਾਰੀ ਦੀ ਜਿਸ ਨੇ ਕਈ ਵਾਰ ਪੰਜਾਬ ਦਾ ਨਾਂ ਰੌਸ਼ਨ ਕੀਤਾ, ਏਸ਼ੀਆ ਕੱਪ ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕੀਤਾ, ਪਰ ਜੋ ਹੁਣ ਸਰਕਾਰ ਦੀ ਬੇਰੁਖੀ ਕਾਰਨ ਪੱਲੇਦਾਰੀ ਕਰਨ ਦੇ ਲਈ ਮਜਬੂਰ ਹੋ ਗਿਆ ਹੈ। ਰਿਪੋਰਟ ਵੇਖੋ।
ਪੱਲੇਦਾਰਾਂ ਨਾਲ ਬੋਰੀਆਂ ਢੋਣ ਦਾ ਇਹ ਸ਼ਖਸ ਕੋਈ ਮਜ਼ਦੂਰ ਨਹੀਂ, ਸਗੋਂ ਕੌਮੀ ਹਾਕੀ ਖਿਡਾਰੀ ਪਰਮਜੀਤ ਸਿੰਘ ਹੈ। ਉਹ ਪਰਮਜੀਤ ਜਿਸ ਨੇ ਨੌ ਵਾਰ ਨੈਸ਼ਨਲ ਟੂਰਨਾਮੈਂਟ ਵਿੱਚ ਹਿੱਸਾ ਲਿਆ ਅਤੇ ਪੰਜ ਮੈਡਲ ਜਿੱਤੇ, ਏਸ਼ੀਆ ਕੱਪ ਲਈ ਭਾਰਤ ਨੂੰ ਰਿਪਰੈਜ਼ੈਂਟ ਵੀ ਕੀਤਾ। ਪਰ ਇਸ ਖਿਡਾਰੀ ਦੀ ਇਹ ਦੁਰਦਸ਼ਾ ਸਰਕਾਰਾਂ ਦੀ ਹੋਣਹਾਰ ਖਿਡਾਰੀਆਂ ਪ੍ਰਤੀ ਵਰਤੀ ਜਾਂਦੀ ਅਣਗਹਿਲੀ, ਅਣਦੇਖੀ ਅਤੇ ਅਵੇਸਲੇਪੁਣੇ ਦਾ ਸਿੱਟਾ ਹੈ। ਫਰੀਦਕੋਟ ਵਾਸੀ ਪਰਮਜੀਤ ਦੇ ਇਹ ਹਾਲਾਤ ਨੇ ਕਿ ਉਹ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਹੈ ਅਤੇ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲ ਰਿਹਾ ਹੈ। ਪਰਮਜੀਤ ਨੂੰ ਬਚਪਨ ਤੋਂ ਹੀ ਹਾਕੀ ਖੇਡਣ ਦਾ ਸ਼ੌਂਕ ਸੀ ਅਤੇ ਵਧੀਆ ਖੇਡ ਸਦਕਾ ਉਸ ਨੂੰ ਐਨ I S Patiala ਵਿੱਚ ਸੀਟ ਮਿਲੀ, ਜਿੱਥੇ ਛੇਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਦੇ ਨਾਲ-ਨਾਲ ਨੌ ਵਾਰ ਉਸ ਦੀ ਜੂਨੀਅਰ ਅਤੇ ਸੀਨੀਅਰ ਨੈਸ਼ਨਲ ਖੇਡਾਂ ਲਈ ਚੋਣ ਹੋਈ ਅਤੇ ਪੰਜ ਮੈਡਲ ਵੀ ਉਸਨੇ ਹਾਸਲ ਕੀਤੇ। ਬਿਜਲੀ ਬੋਰਡ ਅਤੇ ਪੰਜਾਬ ਪੁਲਿਸ ਵੱਲੋਂ ਵੀ ਕਈ ਮੁਕਾਬਲਿਆਂ ਵਿੱਚ ਪਰਮਜੀਤ ਨੇ ਆਪਣੇ ਜੌਹਰ ਵਿਖਾਏ, ਪਰ ਬਦਕਿਸਮਤੀ ਇਹ ਰਹੀ ਕਿ ਦੋਹਾਂ ਮਹਿਕਮਿਆਂ ਵੱਲੋਂ ਕੰਟਰੈਕਟ ਵਿੱਚ ਖੇਡਣ ਤੋਂ ਬਾਅਦ ਉਸ ਨੂੰ ਰੈਗੂਲਰ ਨਹੀਂ ਕੀਤਾ ਗਿਆ। ਇਸ ਦੌਰਾਨ ਦੋ ਹਜ਼ਾਰ ਨੌ ਵਿੱਚ ਬੰਗਲਾਦੇਸ਼ 'ਚ ਹੋਣ ਵਾਲੇ ਜੂਨੀਅਰ ਏਸ਼ੀਆ ਕੱਪ ਲਈ ਪਰਮਜੀਤ ਦੀ ਇੰਡੀਆ ਟੀਮ ਵਿੱਚ ਚੋਣ ਹੋਈ, ਪਰ ਕਿਸੇ ਕਾਰਨ ਇਹ ਟੂਰਨਾਮੈਂਟ ਰੱਦ ਹੋ ਗਿਆ, ਜਿਸ ਕਰਕੇ ਪਰਮਜੀਤ ਏਸ਼ੀਆ ਕੱਪ ਨਹੀਂ ਖੇਡ ਸਕਿਆ। ਖੇਡਣ ਦੇ ਚਲਦੇ ਹੀ ਪਰਮਜੀਤ ਦੇ ਹੱਥ ਦੀ ਹੱਡੀ ਟੁੱਟ ਗਈ ਅਤੇ ਦੋ ਸਾਲ ਤੱਕ ਉਹ ਖੇਡ ਤੋਂ ਦੂਰ ਰਿਹਾ, ਜਿਸ ਕਰਕੇ ਇਸ ਖਿਡਾਰੀ ਦਾ ਭਵਿੱਖ ਬਰਬਾਦ ਹੋ ਗਿਆ। ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਪਰਮਜੀਤ ਨਸ਼ੇ ਕਰਨ ਲੱਗ ਪਿਆ, ਪਰ ਫਿਰ ਆਪਣਾ ਘਰ-ਬਾਰ ਚਲਾਉਣ ਲਈ ਉਸਨੇ ਹੌਲੀ-ਹੌਲੀ ਮਿਹਨਤ ਮਜ਼ਦੂਰੀ ਕਰਨੀ ਸ਼ੁਰੂ ਕੀਤੀ। ਆਪਣੇ ਇਹਨਾਂ ਹਾਲਾਤਾਂ ਤੋਂ ਤੰਗ ਪਰਮਜੀਤ ਸਰਕਾਰ ਨੂੰ ਇਹੀ ਗੁਹਾਰ ਲਗਾ ਰਿਹਾ ਹੈ ਕਿ ਉਸ ਨੂੰ ਪੰਜਾਬ ਦਾ ਨਾਂ ਰੌਸ਼ਨ ਕਰਨ ਲਈ ਕੀਤੀ ਮਿਹਨਤ ਕਰਕੇ ਹੀ ਭਾਵੇਂ ਦਰਜਾ ਚਾਰ ਮੁਲਾਜ਼ਮ ਦੀ ਹੀ ਨੌਕਰੀ ਦਿੱਤੀ ਜਾਵੇ, ਤਾਂ ਜੋ ਆਪਣੇ ਪੁੱਤ ਨੂੰ ਹਾਕੀ ਦਾ ਬਿਹਤਰੀਨ ਖਿਡਾਰੀ ਬਣਾ ਸਕੇ।
ਮੈਂ ਇੰਡੀਆ ਰਿਪਰੈਜ਼ੈਂਟ ਹਾਂ ਦੋ ਹਜ਼ਾਰ ਨੌ 'ਚ ਜੀ।
ਅਤੇ ਉਸ ਤੋਂ ਬਾਅਦ ਹੀ ਮੇਰੇ ਮੈਨੂੰ ਵਧੀਆ ਪਲੇਟਫਾਰਮ ਮਿਲ ਗਿਆ ਸੀਗਾ ਜੀ ਪਟਿਆਲੇ ਐਨ ਆਈ 'ਚ, ਉੱਥੇ ਸਾਰੀ ਹਾਕੀ ਖੇਡਿਆ ਜੀ ਮੈਂ, ਨੌ ਨੈਸ਼ਨਲਾਂ ਖੇਡਿਆ ਜੀ, ਪੰਜਾਂ 'ਚੋਂ ਮੈਡਲ ਹੈ ਜੀ ਮੇਰਾ, ਬਾਕੀ ਪਾਰਟੀਸਪੇਟ ਆ ਜੀ ਸਾਰੀਆਂ, ਪਲੱਸ ਇੰਡੀਆ ਖੇਡਿਆ ਜੀ ਮੈਂ। ਸਰਕਾਰ ਕਹਿੰਦੀ ਹੈ ਕਿ ਸਪੋਰਟਸ ਕਰੋ ਜੀ, ਹੁਣ ਤੁਸੀਂ ਦੱਸੋ ਜੀ, ਮੇਰੇ ਕੋਲ ਹੀ ਛੇ ਫੁੱਟ ਹਾਈਟ ਆ ਜੀ, ਪਲੱਸ ਟੂ ਕੁਆਲੀਫਿਕੇਸ਼ਨ ਹੈ ਮੇਰੇ ਕੋਲ, ਐਸ ਸੀ ਕੈਟਾਗਰੀ ਹੈ ਜੀ, ਨੌ ਨੈਸ਼ਨਲ ਹੈ ਜੀ, ਪੰਜਾਂ 'ਚੋਂ ਮੈਡਲ ਹੈ ਜੀ, ਪਲੱਸ ਇੰਡੀਆ ਜੀ। ਦੱਸੋ ਜੀ, ਮੈਂ ਇੱਕ ਫੋਰਥ ਕਲਾਸ ਦੀ ਜੋਬ ਵਾਸਤੇ ਵੀ ਡਿਜ਼ਰਵ ਨਹੀਂ ਕਰਦਾ ਜੀ। ਮੈਂ ਮੈਂ ਫਿਲਹਾਲ ਮੈਂ ਪੱਲੇਦਾਰੀ ਦਾ ਕੰਮ ਕਰਦਾ ਜੀ, ਦਿਹਾੜੀਆਂ ਕਰ ਰਿਹਾ ਜੀ ਇੰਡੀਆ ਖੇਡ ਕੇ ਵੀ। ਅਤੇ ਮੇਰਾ ਇੱਕ ਛੋਟਾ ਜਿਹਾ ਬੱਚਾ ਜੀ, ਜੇ ਆਉਣ ਵਾਲੇ ਟਾਈਮ 'ਚ ਸਰਕਾਰ ਮੈਨੂੰ ਕੁਛ ਮਾੜੀ ਮੋਟੀ ਜੋਬ ਦੇ ਦਿੰਦੀ ਆ ਤਾਂ ਮੈਂ ਆਪਣੇ ਬੱਚੇ ਨੂੰ ਇੰਡੀਆ ਖਿਡਾ ਦੂੰਗਾ ਜੀ।
ਸੋ ਪਰਮਜੀਤ ਦੇ ਹਾਲਾਤ ਸਰਕਾਰਾਂ ਦੀ ਕਾਰਗੁਜ਼ਾਰੀ ਬਿਆਨ ਕਰਨ ਲਈ ਕਾਫੀ ਨੇ ਕਿ ਖੇਡਾਂ ਨੂੰ ਉਤਸ਼ਾਹਿਤ ਕਰਨ ਦਾ ਢਿੰਡੋਰਾ ਪਿੱਟਣ ਵਾਲੇ ਸਿਆਸੀ ਆਗੂ ਸਿਰਫ ਆਪਣੀ ਫੋਕੀ ਵਾਹਵਾਹੀ ਕਰਵਾਉਣ ਲਈ ਖਿਡਾਰੀਆਂ ਦੀ ਸਾਰ ਲੈਣ ਦੇ ਦਾਅਵੇ ਕਰਦੇ ਨੇ, ਪਰ ਹਕੀਕਤ ਇਹ ਹੈ ਕਿ ਸਰਕਾਰ ਖਿਡਾਰੀਆਂ ਦੀ ਬਾਂਹ ਨਹੀਂ ਫੜਦੀ ਅਤੇ ਪਰਮਜੀਤ ਵਰਗੇ ਹੋਣਹਾਰ ਖਿਡਾਰੀ ਅਣਦੇਖੀ ਦਾ ਸ਼ਿਕਾਰ ਹੋ ਕੇ ਗੁੰਮਨਾਮੀ ਦੇ ਹਨੇਰੇ ਵਿੱਚ ਗੁਆਚ ਜਾਂਦੇ ਨੇ। Amandeep Lucky, P T C news, Faridkot.
ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਹੁਣ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਤਸਵੀਰਾਂ ਵਿਖਾਉਂਦੇ ਹਾਂ। ਇਹਨਾਂ ਤਿੰਨੇ ਤਸਵੀਰਾਂ ਦੇ ਵਿੱਚ ਕਾਨੂੰਨ ਵਿਵਸਥਾ ਦਾ ਨਿਕਲਦਾ ਹੋਇਆ ਜਨਾਜ਼ਾ ਕੈਦ ਹੋਇਆ ਹੈ। ਲੁੱਟ ਦੀਆਂ, ਚੋਰੀ ਦੀਆਂ ਤਿੰਨ ਵਾਰਦਾਤਾਂ ਕੈਦ ਹੋਈਆਂ ਨੇ। ਲਓ ਵੇਖੋ।
ਪੰਜਾਬ ਦੇ ਵਿੱਚ ਲੁਟੇਰਿਆਂ, ਚੋਰਾਂ ਨੂੰ ਖਾਕੀ ਦਾ ਕਿੰਨਾ ਖੌਫ ਹੈ, ਇਸ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਸ਼ਾਇਦ ਆਸਾਨੀ ਨਾਲ ਲਗਾ ਸਕਦੇ ਹੋ। ਤੇ ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਇਹ ਅੰਦਾਜ਼ਾ ਵੀ ਆਸਾਨੀ ਨਾਲ ਲਗਾ ਸਕਦੇ ਹੋ ਕਿ ਤੁਸੀਂ ਖੁਦ ਆਪਣੇ ਘਰਾਂ ਦੇ ਵਿੱਚ ਜਾਂ ਫਿਰ ਘਰਾਂ ਤੋਂ ਬਾਹਰ ਕਿੰਨੇ ਕੁ ਸੁਰੱਖਿਅਤ ਹੋ। ਜੀ ਹਾਂ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਥਾਵਾਂ ਉੱਤੇ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਨੇ, ਜੋ ਕਾਨੂੰਨ ਵਿਵਸਥਾ ਦਾ ਸ਼ਰੇਆਮ ਜਨਾਜ਼ਾ ਕਰਦੀਆਂ ਵਿਖਾਈ ਦੇ ਰਹੀਆਂ ਨੇ। ਹੁਣ ਗੱਲ ਪਹਿਲੀ ਵਾਰਦਾਤ ਦੀ ਕਰਦੇ ਹਾਂ, ਜੋ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਈ ਹੈ। ਸੱਤ ਵਜੇ ਦੇ ਕਰੀਬ ਦੋ ਲੁਟੇਰਿਆਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਇੱਕ ਲੁਟੇਰਾ ਸਮਾਨ ਦੇਖਣ ਦੇ ਬਹਾਨੇ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ। ਪਹਿਲਾਂ ਸਮਾਨ ਵੇਖਦਾ ਹੈ, ਤੇ ਫਿਰ ਮੌਕਾ ਵੇਖਦਿਆਂ ਹੀ ਦੁਕਾਨ ਦੇ ਮੁਲਾਜ਼ਮ ਦੇ ਹੱਥ ਵਿੱਚੋਂ ਸੋਨਾ ਝਪਟਣ ਦੀ ਕੋਸ਼ਿਸ਼ ਕਰਦਾ ਹੈ ਤੇ ਜਦੋਂ ਇਹ ਮੁਲਾਜ਼ਮ ਉਸ ਦਾ ਵਿਰੋਧ ਕਰਦਾ ਹੈ ਤਾਂ ਇਹ ਲੁਟੇਰਾ ਝੱਟ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਲੈਂਦਾ ਹੈ ਤੇ ਸਿੱਧਾ ਦੁਕਾਨ ਦੇ ਮੁਲਾਜ਼ਮ ਤੇ ਤਾਣ ਦਿੰਦਾ ਹੈ, ਜਿਸ ਤੋਂ ਬਾਅਦ ਡਰ ਦਾ ਮਾਰਾ ਲਾਚਾਰ ਹੋਇਆ ਦੁਕਾਨ ਦਾ ਇਹ ਮੁਲਾਜ਼ਮ ਸਮਾਨ ਇਸ ਡਾਕੂ ਦੇ ਹਵਾਲੇ ਕਰ ਦਿੰਦਾ ਹੈ ਤੇ ਚੰਦ ਮਿੰਟਾਂ ਦੇ ਵਿੱਚ ਵੇਖਦਿਆਂ ਹੀ ਵੇਖਦਿਆਂ ਇਹ ਲੁਟੇਰਾ ਬਾਹਰ ਖੜੇ ਆਪਣੇ ਦੂਜੇ ਸਾਥੀ ਦੇ ਨਾਲ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਲੁੱਟ ਦੀ ਇਹ ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਪੀੜਤ ਸੁਨਿਆਰੇ ਨੇ ਦੱਸਿਆ ਕਿ ਉਸ ਦੀ ਦੁਕਾਨ ਦੇ ਵਿੱਚੋਂ ਤਿੰਨ ਸੌ ਗ੍ਰਾਮ ਸੋਨਾ ਚੋਰੀ ਕੀਤਾ ਗਿਆ ਹੈ, ਜਿਸ ਦੀ ਕੀਮਤ ਪੰਦਰਾਂ ਲੱਖ ਦੇ ਕਰੀਬ ਹੈ। ਪੀੜਤ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੇਰੀ ਦੁਕਾਨ ਸਵੇਰੇ ਮੁੰਡਿਆਂ ਨੇ ਸੱਤ ਵਜੇ ਖੋਲ੍ਹੀ ਅਤੇ ਸੱਤ ਵੱਜ ਕੇ ਦਸ ਮਿੰਟ 'ਤੇ ਤਕਰੀਬਨ ਦੋ ਬੰਦੇ ਆਏ ਨੇ ਥੱਲੇ, ਅਣਪਛਾਤੇ ਬੰਦੇ। ਫੋਟੋ ਉਹਨਾਂ ਦੀ ਪੂਰੀ ਕਲੀਅਰ ਆ ਗਈ ਹੈ। ਅਤੇ ਦੁਕਾਨ 'ਤੇ ਆ ਕੇ ਉਹਨਾਂ ਨੇ ਦੋ ਮੁੰਡੇ ਜਿਹੜੇ ਮੇਰੇ ਕੋਲ ਦੁਕਾਨ 'ਤੇ ਕੰਮ ਕਰਦੇ ਨੇ, ਉਹ ਮੁੰਡੇ ਕੰਮ ਕਰਦੇ ਪਏ ਸੀ, ਉਹਨਾਂ ਦੀਆਂ ਪੱਤਰੀਆਂ ਖੋਹ ਕੇ ਪੱਤਰੀਆਂ ਖੋਹ ਕੇ ਪਿਸਤੌਲ ਕੱਢ ਕੇ ਉਹਨਾਂ ਨੂੰ ਦਿਖਾ ਕੇ ਅਤੇ ਧੱਕਾ ਮਾਰ ਕੇ ਅਤੇ ਪੱਤਰੀਆਂ ਵੀ ਖੋਹ ਕੇ ਲੈ ਗਏ ਨੇ ਅਤੇ ਪਿਸਤੌਲ ਦਿਖਾ ਕੇ ਨਾਲੇ ਇਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਚਲੇ ਗਏ ਨੇ। ਅਤੇ ਉਹ ਜਿਹੜਾ ਸੋਨਾ ਮੇਰਾ ਤਕਰੀਬਨ ਪੰਦਰਾਂ ਕੁ ਲੱਖ ਰੁਪਏ ਦਾ ਬਣਦਾ ਜੇ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਦਾਅਵਾ ਕਰਦਿਆਂ ਹੋਇਆਂ ਕਿਹਾ ਕਿ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਤੇ ਦੋ ਵਰਕਰ ਇਹਨਾਂ ਦੇ ਕੰਮ ਕਰਦੇ ਪਏ ਸੀਗੇ ਤੇ ਉਹਨਾਂ ਕੋਲੋਂ ਉਹਨਾਂ ਨੇ ਜਿਹੜੇ ਪੱਤਰੇ ਹੈਗੇ ਆ ਸੋਨੇ ਦੇ, ਉਹ ਛੀ- ਅ, ਛੀਨੇ ਹੈਗੇ ਆ। ਉਹ ਅਰਾਊਂਡ ਤਿੰਨ ਸੌ ਗ੍ਰਾਮ ਦੇ ਕਹਿੰਦੇ ਵੀ ਹੈ। ਹਜੇ ਬਾਕੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਹੈ, ਬਾਕੀ ਸਾਰਾ ਅਸੀਂ ਡਿਟੇਲ 'ਚ ਹੁਣ ਦੇਖਾਂਗੇ।
ਅਜਿਹੀ ਇੱਕ ਹੋਰ ਵਾਰਦਾਤ ਬਟਾਲਾ ਦੇ ਅਚੱਲੀ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਚੋਰਾਂ ਵੱਲੋਂ ਇੱਕ ਨੌਕਰੀਸ਼ੁਦਾ ਪਰਿਵਾਰ ਦੇ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਚੋਰਾਂ ਵੱਲੋਂ ਸੁੰਨੇ ਘਰ ਦਾ ਫਾਇਦਾ ਚੁੱਕਦਿਆਂ ਹੋਇਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਘਰ ਦੇ ਵਿੱਚ ਪਏ ਕੀਮਤੀ ਸਮਾਨ ਤੇ ਆਪਣਾ ਹੱਥ ਸਾਫ਼ ਕਰ ਲਿਆ ਗਿਆ। ਇਸ ਵਾਰਦਾਤ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹ ਘਰ ਦੇ ਤਿੰਨ ਮੈਂਬਰ ਹਨ ਤੇ ਤਿੰਨੋਂ ਹੀ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਗਏ ਹੋਏ ਸਨ। ਜਦੋਂ ਘਰ ਆ ਕੇ ਵੇਖਿਆ ਤਾਂ ਘਰ ਦਾ ਗੇਟ ਬੰਦ ਸੀ, ਪਰ ਅੰਦਰਲੇ ਦਰਵਾਜ਼ੇ ਖੁੱਲੇ ਹੋਏ ਸਨ ਤੇ ਜਦੋਂ ਘਰ ਜਾ ਕੇ ਵੇਖਿਆ ਤਾਂ ਘਰ ਦਾ ਪੂਰਾ ਸਮਾਨ ਖਿਲਰਿਆ ਪਿਆ ਸੀ ਤੇ ਅਲਮਾਰੀਆਂ ਦੇ ਵਿੱਚ ਪਿਆ ਉਹਨਾਂ ਦਾ ਕੀਮਤੀ ਸਮਾਨ ਵੀ ਚੋਰੀ ਹੋ ਚੁੱਕਿਆ ਸੀ। ਇਸ ਮਾਮਲੇ ਸੰਬੰਧੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸ਼ੱਕੀ ਵਿਅਕਤੀ ਵਿਖਾਈ ਦਿੱਤਾ ਹੈ, ਜਿਸ ਤੇ ਪਰਿਵਾਰ ਵੱਲੋਂ ਚੋਰੀ ਦਾ ਸ਼ੱਕ ਜਤਾਇਆ ਜਾ ਰਿਹਾ ਹੈ।
ਅਤੇ ਅੱਜ ਸਵੇਰੇ ਮੈਂ ਅਤੇ ਮੇਰੇ ਵਾਈਫ ਨੌ ਪੌਣੇ ਕੁ ਨੌ ਵਜੇ ਅਸੀਂ ਆਪਣੇ ਆਫਿਸ ਵਾਸਤੇ ਗਏ, ਜੋ ਸਾਡੀ ਡੇਲੀ ਦੀ ਰੂਟੀਨ ਆ, ਅਤੇ ਅਸੀਂ ਸ਼ਾਮ ਸਾਢੇ ਕੁ ਪੰਜ ਘਰ ਪਹੁੰਚੇ ਹਾਂ। ਅਤੇ ਉਦੋਂ ਅਜੇ ਅਸੀਂ ਘਰ ਦੇ ਕੋਲ ਹੀ ਸੀਗੇ ਅਤੇ ਮੈਨੂੰ ਮੇਰੇ ਮਦਰ ਦਾ ਫੋਨ ਆਇਆ ਕਿ ਵੀ ਘਰ ਆਓ ਜਲਦੀ, ਵੀ ਘਰ ਇੱਦਾਂ ਚੋਰੀ ਹੋ ਗਈ ਹੈ। ਅਤੇ ਫਿਰ ਅਸੀਂ ਉਦੋਂ ਘਰ ਦੇ ਅੰਦਰ ਆ ਕੇ ਵੇਖਿਆ ਤਾਂ ਘਰ ਦੇ ਅੰਦਰ ਤਿੰਨੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਸੀ।
ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਚੋਰੀ ਅਸੀਂ ਚੌਂਕੀ ਸੀ, ਸਾਨੂੰ ਫੋਨ ਇੱਕ ਆਇਆ ਵੀ ਅਸਲੀ ਗੇਟ ਦੇ ਬਾਹਰ ਬਾਹਰ ਬੁਆ ਦਾਸ ਦਾ ਮੰਦਰ ਪੈਂਦਾ, ਉੱਥੇ ਚੋਰੀ ਹੋਈ ਹੈ। ਮੌਕੇ 'ਤੇ ਆਏ ਹਾਂ, ਆ ਕੇ ਚੈੱਕ ਕੀਤਾ ਹੈ, ਕੁਝ ਸਮਾਨ ਬਚ ਗਿਆ, ਕੁਝ ਹਵਲਦਾਰੀ 'ਚ ਲੈ ਗਏ ਆ ਉਹ। ਬਾਕੀ ਕੈਮਰੇ ਚੈੱਕ ਕਰਨ ਦੇ ਆ, ਸੀ ਸੀ ਟੀ ਵੀ, ਜੋ ਵੀ ਇਹ ਕੈਮਰੇ 'ਚ ਆਏਗਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਚੋਰੀ ਦੀ ਤੀਜੀ ਵਾਰਦਾਤ ਦੀਆਂ ਤਸਵੀਰਾਂ ਤਰਨਤਾਰਨ ਦੇ ਫਤਿਹਾਬਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਚੋਰਾਂ ਵੱਲੋਂ ਸੁਵਿਧਾ ਕੇਂਦਰ ਨੂੰ ਨਿਸ਼ਾਨਾ ਬਣਾਇਆ ਗਿਆ। ਸੀਸੀਟੀਵੀ ਦੇ ਵਿੱਚ ਵਿਖਾਈ ਦੇ ਰਹੇ ਇਹਨਾਂ ਚੋਰਾਂ ਵੱਲੋਂ ਜ਼ਰੂਰੀ ਦਸਤਾਵੇਜ਼ਾਂ ਦਾ ਵੀ ਫਰੋਲਾ ਫਰਾਲੀ ਕੀਤੀ ਗਈ। ਅਖੀਰ ਜਦੋਂ ਕੋਈ ਕੰਮ ਦੀ ਚੀਜ਼ ਦਸਤਾਵੇਜ਼ਾਂ ਵਿੱਚੋਂ ਨਾ ਮਿਲੀ ਤਾਂ ਇਹਨਾਂ ਚੋਰਾਂ ਨੇ ਸੁਵਿਧਾ ਕੇਂਦਰ ਦੇ ਵਿੱਚ ਪਏ ਤਿੰਨ ਕੀਮਤੀ ਬੈਟਰੀ ਚੋਰੀ ਕਰ ਲਏ ਤੇ ਮੌਕੇ ਤੋਂ ਫਰਾਰ ਹੋ ਗਏ। ਫਿਲਹਾਲ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹਨਾਂ ਤਸਵੀਰਾਂ ਨੂੰ ਵੇਖ ਕੇ ਜਾਪ ਰਿਹਾ ਹੈ ਕਿ ਸੂਬੇ ਦਾ ਰੱਬ ਹੀ ਰਾਖਾ ਹੈ, ਕਿਉਂਕਿ ਰਾਖੀ ਕਰਨ ਵਾਲੇ ਕਿਤੇ ਵਿਖਾਈ ਨਹੀਂ ਦੇ ਰਹੇ। ਪਰ ਸੂਬੇ ਦੇ ਵਿੱਚ ਬੇਖੌਫ ਘੁੰਮ ਰਹੇ ਲੁਟੇਰੇ, ਡਾਕੂ ਸ਼ਰੇਆਮ ਚਿੱਟੇ ਦਿਨੀ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਹਨਾਂ ਵਾਰਦਾਤਾਂ ਨੂੰ ਵੇਖ ਕੇ ਇੱਕ ਵੱਡਾ ਸਵਾਲ ਤੇ ਪ੍ਰਸ਼ਾਸਨ ਉੱਤੇ ਇਹ ਖੜਾ ਹੋ ਰਿਹਾ ਹੈ ਕਿ ਆਖਰ ਕਦੋਂ ਇਹਨਾਂ ਮਾੜੇ ਅਨਸਰਾਂ ਤੇ ਕਾਰਵਾਈ ਹੋਵੇਗੀ ਤੇ ਕਦੋਂ ਸੂਬਾ ਵਾਸੀ ਆਪਣੇ ਘਰਾਂ ਤੇ ਘਰਾਂ ਤੋਂ ਬਾਹਰ ਸੁਰੱਖਿਅਤ ਮਹਿਸੂਸ ਕਰਨਗੇ। Bureau report, P T C news.
ਤਾਂ ਵਾਕਈ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦਾ ਜੋ ਹਾਲ ਹੈ, ਉਹ ਕਿਸੇ ਤੋਂ ਲੁਕਿਆ ਨਹੀਂ। ਚਿੱਟੇ ਦਿਨੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਲੋਕ ਇਹ ਸਵਾਲ ਪੁੱਛ ਰਹੇ ਨੇ ਕਿ ਕੀ ਹੁਣ ਪੰਜਾਬ ਰਹਿਣ ਦੇ ਲਈ ਸੁਰੱਖਿਅਤ ਰਹਿ ਵੀ ਗਿਆ ਹੈ ਜਾਂ ਨਹੀਂ। ਦੱਸੋ ਕਿ ਕੀ ਸਮਝੀਏ, ਦੱਸੋ ਕਿ ਆਖਿਰ ਇਹ ਹਾਲਾਤ ਕਦੋਂ ਬਦਲਣਗੇ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਮੇਰੇ ਨਾਲ ਫਿਲਹਾਲ ਬਸ ਇੰਨਾ ਹੀ, ਪਰ PTC news ਤੇ ਖਬਰਾਂ ਦਾ ਸਿਲਸਿਲਾ ਰਹੇਗਾ ਜਾਰੀ। ਤੁਸੀਂ ਜੁੜੇ ਰਹੋ PTC news ਦੇ ਨਾਲ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਤੇ ਮੇਰੇ ਕੈਮਰਾ ਪਰਸਨ ਜਸਬੀਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।